ਲਾ ਪ੍ਰਿੰਸ ਕਟਾਰੀ ਦਾ ਮੇਰੇ ਵੀਰੋ Tractor ਹੈ। ਆ ਕਹਿੰਦੇ ਬੌਬੀ ਗਰੇਵਾਲ, ਆ ਕਹਿੰਦੇ ਬੌਬੀ ਗਰੇਵਾਲ ਮੇਰੇ ਵੀਰੋ ਪਾਇਲਟ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਕਰਦਾ ਹੋਇਆ ਕਮਾਲ। ਗਤੀ ਵਧੀਆ ਕਹਿੰਦੇ ਮੇਰੇ ਵੀਰੋ ਇਸ Tractor ਦੀ, ਬੌਬੀ ਗਰੇਵਾਲ ਆ ਰਿਹਾ।
ਓਏ ਬੌਬੀ ਗਰੇਵਾਲ ਕਹਿੰਦੇ ਕਟਾਰੀ ਪਿੰਡ ਵਾਲਾ ਇਸ ਵੇਲੇ Arjun tractor ਆ ਰਿਹਾ ਮੇਰੇ ਵੀਰੋ। ਕੱਲ ਕਹਿੰਦੇ ਪੰਜਵਾਂ ਨੰਬਰ ਬਣਿਆ ਇਸ Tractor ਦਾ, ਪਰ ਕਹਿੰਦੇ ਅੱਜ ਫੇਰ ਪ੍ਰਦਰਸ਼ਨ ਕਰ ਰਿਹਾ। ਇਦੋਂ ਅਗਲਾ ਕਹਿੰਦੇ ਲਾਡਲਾ Tractor ਹੈ ਹੈਪਾ ਜੋਗੀ ਮਾਜਰਾ, ਲਾਡਲਾ ਗਰਾਊਂਡ ਦੇ ਵਿੱਚ Tractor ਜਲਦੀ ਆਵੇਗਾ ਮੇਰੇ ਵੀਰੋ, ਜਲਦੀ ਆਵੇਗਾ। ਪਰ ਦੂਜੇ ਪਾਸੇ ਵੇਖੋ ਵੀ ਜੱਗਾ ਜੀ, ਸੱਦ ਕੇ ਰੱਖੋ Tractor.
ਆਓ ਜੀ, ਧੰਨ ਧੰਨ ਤੋਤਾਪੁਰੀ ਜੀ Arjun ਲਾਡਲਾ ਹੈਪੇ ਨੂੰ ਬੇਨਤੀ ਲੈ ਆਵੇ। ਲਓ ਗਤੀ ਕਹਿੰਦੇ ਪੂਰੀ ਵਧੀਆ ਮੇਰੇ ਵੀਰੋ। ਇਹ ਕਹਿੰਦੇ ਮੁੰਡਾ ਗਰੇਵਾਲ ਪਰਿਵਾਰ ਦਾ,
ਕਲੀ ਵਾਲਾ ਕਲੀ ਪਾਓ, ਕਲੀ ਵਾਲਾ ਕਲੀ ਪਾਓ, ਉਹਨੂੰ ਇੱਥੇ ਬਿਠਾ ਦਿਓ ਪੱਕਾ ਕਲੀ ਵਾਲੇ ਨੂੰ।
ਕਲੀ ਵਾਲਾ ਕਲੀ ਪਾ ਦੇਵੇ। ਆਓ ਸਾਹਮਣੇ ਮੇਰੇ ਵੀਰੋ ਬਣਾਤਾ ਕਹਿੰਦੇ ਬਾਬ ਰੋੜਾ ਮੇਰੇ ਵੀਰੋ। ਇਹ ਮੁੰਡਾ ਕਹਿੰਦੇ ਗਰੇ ਵਾਲਾ ਦਾ, ਮੁੰਡਾ ਗਰੇ ਵਾਲਾ ਦਾ। ਆਓ ਕਹਿੰਦੇ ਬੌਬੀ ਆਉਂਦਾ, ਬੌਬੀ ਆਉਂਦਾ, ਪ੍ਰਿੰਸ ਦਾ ਵੀਰ ਮੇਰੇ ਵੀਰੋ।
ਅਗਲੇ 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 ਜੀ ਅਗਲੇ ਪ੍ਰਿੰਸ ਦਾ ਵੀਰ ਕਹਿੰਦੇ ਬੌਬੀ ਆ, ਆਓ ਬੌਬੀ ਆ। ਅਗਲੇ ਦੋ ਤਿੰਨ Tractor ਗਰਾਊਂਡ 'ਚ ਸੱਦ ਲਓ ਜੀ, ਕਿਹੜੇ ਨੇ? ਇੱਧਰ ਬੌਬੀ ਦੇਖੋ, ਉਹ ਬੌਬੀ ਦੇਖੋ। ਜੱਗਾ ਜੀ ਮੇਰੇ ਵੱਲ ਵੀ ਦੇਖੋ, ਮੇਰੇ ਵੱਲ ਵੀ ਦੇਖੋ ਤੇ ਬੌਬੀ ਵੀ ਦੇਖੋ।
ਆਓ ਕਹਿੰਦੇ ਬੌਬੀ ਆਉਂਦਾ ਮੇਰੇ ਵੀਰੋ, ਗੱਲਾਂ ਵੱਖਰੀਆਂ ਨੇ। ਹੈਪਾ ਆਵੇ ਲਾਡਲਾ ਲੈ ਕੇ ਜਲਦੀ ਦੇ ਨਾਲ, ਹੈਪਾ ਜਲਦੀ ਆਵੇ। ਆਓ ਆ ਗਿਆ ਕਹਿੰਦੇ, ਆਓ ਬੌਬੀ ਆਉਂਦਾ। ਇਹ ਕੱਟ ਹੌਲੀ ਭਾਈ ਹੌਲੀ,
ਇਹਦਾ ਟਾਈਮ ਆ ਜੀ ਇੱਕ ਮਿੰਟ ਪੰਜਾਹ ਸੈਕਿੰਡ ਤਰਵੰਜਾ ਮਾਈਕਰੋ।
ਉਹ ਤਾੜੀ ਵੱਡੀ ਸਾਰੀ ਮਾਰ ਦਿਓ।
ਇੱਕ।